ਜੇਕਰ ਕਿਸੇ ਇਨਸਾਨ ਦੀ ਰਾਤ ਨੂੰ ਨੀਂਦ ਨਾ ਪੂਰੀ ਹੋਵੇ ਤੇ ਉਹ ਇੱਕ ਬਹੁਤ ਹੀ ਜ਼ਿਆਦੀਆਂ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੋ ਜਾਂਦੀ ਆ। ਇਸ ਕਰਕੇ ਇਹਦੀ ਮੈਂ ਡਿਟੇਲ ਦੇ ਵਿੱਚ ਵੀਡੀਓ ਪਾਈ ਹੋਈ ਆ ਆਪਣੇ ਚੈਨਲ 'ਤੇ, ਉਹਨੂੰ ਤੁਸੀਂ ਜਾ ਕੇ ਪੂਰੀ ਦੇਖੋ ਤਾਂ ਐਂਡ ਤੱਕ ਆਪਣੀ ਪੂਰੀ ਜ਼ਰੂਰ ਸੁਣਿਓ, ਕਿਉਂਕਿ ਨੀਂਦ ਨਾ ਆਉਣ ਦਾ ਕਾਰਨ ਆ ਸਭ ਤੋਂ ਵੱਡਾ ਦਿਮਾਗ ਦੇ ਵਿੱਚ ਚੱਲ ਰਿਹਾ ਜਿਹੜਾ ਸਾਰਾ ਪ੍ਰੋਸੈਸ। ਬਹੁਤ ਸਾਰੀਆਂ ਪਰੇਸ਼ਾਨੀਆਂ, ਟੈਨਸ਼ਨਾਂ ਜਾਂ ਬਹੁਤ ਸਾਰੀਆਂ ਗੁੰਝਲਾਂ ਦਿਮਾਗ ਦੇ ਵਿੱਚ ਜਿਹੜੀਆਂ ਇਕੱਠੀਆਂ ਹੋਈਆਂ ਹੋਈਆਂ, ਜਿਹੜੀਆਂ ਬੰਦੇ ਨੂੰ ਰਿਲੈਕਸ ਨਹੀਂ ਹੋਣ ਦਿੰਦੀਆਂ। ਇਸ ਕਰਕੇ ਇਹ ਇੱਕ ਬਿਮਾਰੀ ਨਹੀਂ, ਸਗੋਂ ਇੱਕ ਵਰਦਾਨ ਵੀ ਹੈ ਨਾਲ ਨਾਲ। ਜੇਕਰ ਕੋਈ ਰਾਤ ਨੂੰ ਨਹੀਂ ਸੌਂ ਸਕਦਾ ਤਾਂ ਜਿਸ ਵੀ ਧਰਮ ਦਾ ਹੈਗਾ, ਉੱਠ ਕੇ ਇਹ ਇਸ਼ਨਾਨ ਕਰਕੇ ਤੇ ਜਾਪ ਕਰਨਾ ਸ਼ੁਰੂ ਕਰ ਦੇਵੇ, ਮੈਡੀਟੇਸ਼ਨ ਕਰੇ, ਆਪਣੀ ਆਵਾਜ਼ ਨੂੰ ਆਪਣੇ ਕੰਨਾਂ ਦੇ ਨਾਲ ਸੁਣੇ। ਤੇ ਇਸ ਦੇ ਵਿੱਚ ਬਹੁਤ ਵੱਡਾ ਰਾਜ ਪਿਆ। ਡਿਟੇਲ ਦੇ ਵਿੱਚ ਵੀਡੀਓ ਪਾਈ ਆ ਚੈਨਲ 'ਤੇ ਜਾ ਕੇ ਤੇ ਤੁਸੀਂ ਸੁਣ ਸਕਦੇ ਹੋ।